ਜੇ ਤੂੰ ਠੀਕ ਆ, ਤੂੰ ਮੀਡੀਆ ਦੇ ਅੱਗੇ ਕਹਿ ਦੇ ਬਈ ਮੈਂ ਇਲਾਜ ਸਹੀ ਕੀਤਾ, ਆਹ ਚੱਕਰ ਹੋ ਗਿਆ। ਉਹ ਤਾਂ ਉਦਣ ਕਹਿਣ ਡਏ ਸੀ, ਕਰਤਾਰ ਭਾਈ ਨੇ ਵੀ ਕਿਹਾ ਸੀ, ਕਹਿੰਦੇ ਯਾਰ ਕਿਸੇ ਹੋਰ ਤੋਂ ਬਾਡੀ ਦਾ ਤੁਸੀਂ ਟੈਸਟ ਕਰਾ ਕੇ ਦੇਖੋ। ਅਟੈਕ ਆਉਣ ਨਾਲ ਦੀਪ ਕਦੇ ਵੀ ਯਾਰ ਨੀਲੀ ਬਾਡੀ ਨਹੀਂ ਹੁੰਦੀ, ਨੀਲਾ ਚਿਹਰਾ ਨਹੀਂ ਹੁੰਦਾ ਯਾਰ, ਚਿਹਰਾ ਹੀ ਨਹੀਂ ਉਹਦਾ ਯਾਰ ਪਛਾਣਿਆ ਗਿਆ ਸੀ।
Sangha ਜੀ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਐਕਸ਼ਨ ਲਏਗੀ ਇਹਨਾਂ ਦੀ ਡਾਕਟਰਾਂ ਦੀ ਟੀਮ ਤੇ ਜਿਹੜੀ ਉੱਥੇ?
ਬਈ ਦੇਖੋ, ਮੈਂ ਕਹਿੰਦਾ ਚਲੋ ਭਗਵੰਤ ਮਾਨ ਸਾਹਿਬ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਕਿਸੇ ਦਾ ਧੀ ਪੁੱਤ ਨੌਜਵਾਨ ਹੈ ਨਾ ਤੁਰ ਜਾਏ, ਤੇ ਮੈਂ ਕਹਿੰਦਾ ਚਲੋ Varinder Ghuman ਦਾ ਤੁਰ ਗਿਆ, ਪਰ ਉਹ ਜਿਸ ਮੌਤੇ ਮਰਿਆ ਨਾ, ਮੈਂ ਕਹਿੰਦਾ ਵੀ ਉਸ ਮੌਤੇ ਹੋਰ ਕੋਈ Varinder Ghuman ਨਾ ਮਰੇ ਯਾਰ। ਬਿਲਕੁਲ। ਤੇ ਸਰਕਾਰ ਨੂੰ ਇਹਦੇ ਬਾਰੇ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ ਵੀ ਅਸਲ ਵਿੱਚ ਹੋਇਆ ਕੀ ਆ। ਜੇ ਡਾਕਟਰਾਂ ਤੋਂ ਗਲਤੀ ਹੋਈ ਆ ਤੇ ਯਾਰ ਉਹ ਸੁਧਾਰ ਕਰਨ। ਕਿਉਂ ਤੁਸੀਂ ਐਡੇ ਐਡੇ ਹਸਪੀਟਲ ਬਣਾ ਲਏ ਆ, ਬਣਾ ਕੇ ਤਾਂ ਹੈਂ, ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਸਗੋਂ ਜਿਹੜਾ ਉਹ ਬੇਹੋਸ਼ੀ ਦਾ ਟੀਕਾ ਹੁੰਦਾ, ਉਹ ਤਾਂ ਭਰਾ ਲਾਉਂਦਾ ਹੀ ਉਹ ਡਾਕਟਰ ਬਹੁਤ ਸਪੈਸ਼ਲ ਹੁੰਦਾ, ਬਹੁਤ ਖਾਸ ਹੁੰਦਾ, ਉਹਨੇ ਸਪੈਸ਼ਲ ਉਸ ਵਿੱਚ ਕੋਰਸ ਕੀਤਾ ਹੁੰਦਾ ਐਨਸਥੀਸੀਆ ਦੇ। ਤੇ ਉਹ ਕਿਤੇ ਮੇਰਾ ਖਿਆਲ ਆ ਕਿ ਸਾਰੇ ਬੰਦੇ ਕਹਿਣ ਡਏ ਵੀ ਉਹ ਵੀਡੀਓ ਵੀ ਆ ਰਹੀਆਂ ਵੀ ਇਹਨਾਂ ਨੇ ਉਹ ਡਬਲ ਡੋਜ਼ ਦੇਤੀ ਤੇ ਉਹਦੀ ਤਾਂ ਇਹ ਤੇ ਗੱਲ ਪੱਕੀ ਆ।